ਤਾਂ ਦੇਸ਼ ਦੀਆਂ ਸਭ ਤੋਂ ਵੱਡੀਆਂ ਚੋਣਾਂ ਦੇ ਨਤੀਜੇ ਆ ਜਿਹੜੇ ਐਲਾਨੇ ਜਾ ਚੁੱਕੇ ਆ। ਐਨਡੀਏ ਗੱਠਜੋੜ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਕਰ ਰਿਹਾ ਤੇ ਜੇਕਰ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਕਾਫੀ ਮਜ਼ਬੂਤ ਸਥਿਤੀ ਦੇ ਵਿੱਚ ਇਸ ਸਮੇਂ ਇੰਡੀਆ ਗੱਠਜੋੜ ਵੀ ਨਜ਼ਰ ਆ ਰਿਹਾ। ਤਾਂ ਦੋ ਸੌ ਬਾਨਵੇਂ ਸੀਟਾਂ ਐਨਡੀਏ ਨੂੰ ਹਾਸਲ ਹੋਈਆਂ, ਜਦਕਿ ਇੰਡੀਆ ਗੱਠਜੋੜ ਨੂੰ ਦੋ ਸੌ ਤੇਤੀ ਸੀਟਾਂ ਹਾਸਲ ਹੋਈਆਂ ਨੇ। ਉੱਥੇ ਹੀ ਜੇਕਰ ਅਦਰਸ ਦੀ ਗੱਲ ਕਰੀਏ, ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ ਤਾਂ ਅਠਾਰਾਂ ਸੀਟਾਂ ਦੇ ਉੱਪਰ ਇਸ ਸਮੇਂ ਅਦਰਸ ਨੇ ਜਿਹੜੇ ਉਹ ਲੀਡ ਦੇ ਵਿੱਚ ਨੇ, ਯਾਨੀ ਕਿ ਜਿੱਤ ਦਰਜ ਕਰ ਚੁੱਕੇ ਨੇ। ਤਾਂ ਮਿੱਕੀ, ਬੜੀ ਵੱਡੀ ਜਿੱਤ ਜਿੱਤ ਆ ਜਿਹੜੀ ਉਹ ਐਨਡੀਏ ਦੇ ਹਿੱਸੇ ਆਈ ਆ। ਹਾਲਾਂਕਿ ਚਾਰ ਸੌ ਪਾਰ ਦਾ ਨਾਰਾ ਦਿੱਤਾ ਗਿਆ ਸੀ, ਪਰ ਚਾਰ ਸੌ ਛੱਡੋ, ਤਿੰਨ ਸੌ ਵੀ ਪਾਰ ਨਹੀਂ ਹੋ ਰਹੀ।
ਜੀ।
ਤੇ ਅਹਿਮ ਗੱਲ ਇਹ ਹੈ ਕਿ ਜਿਹੜਾ ਇੰਡੀਆ ਗੱਠਜੋੜ ਆ ਨਾ, ਕਿਤੇ ਨਾ ਕਿਤੇ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਹੁਣ ਉਹ ਵੀ ਦੇਖ ਰਿਹਾ। ਤੇ ਬੀਜੇਪੀ ਹੈੱਡਕੁਆਟਰ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਪੀਐਮ ਮੋਦੀ ਪਹੁੰਚ ਚੁੱਕਿਆ, ਲੋਕਾਂ ਨੂੰ ਸੰਬੋਧਨ ਕਰ ਰਹੇ ਆ, ਦੇਸ਼ ਨੂੰ ਸੰਬੋਧਨ ਕਰ ਰਹੇ ਆ। ਤੇ ਉਸ ਤੋਂ ਪਹਿਲਾਂ ਜੇਕਰ ਸਰਕਾਰ ਦੀ ਗੱਲ ਕਰੀਏ, ਅੰਕੜੇ ਦੀ ਗੱਲ ਕਰੀਏ, ਐਨਡੀਏ ਨੇ ਪਾਰ ਕੀਤਾ, ਪਰ ਦੂਜੇ ਪਾਸੇ ਇੰਡੀਆ ਗੱਠਜੋੜ ਕਹਿੰਦੇ ਅਸੀਂ ਕੱਲ੍ਹ ਨੂੰ ਦੱਸਾਂਗੇ।
ਦੇਖੋ ਜੀ, ਜਦੋਂ ਵੀ ਇਹ ਜਿਹੜੇ ਨਤੀਜੇ ਆਉਣ ਵਾਲੇ ਸੀ, ਉਸ ਤੋਂ ਪਹਿਲਾਂ ਕਿਸੇ ਨੂੰ ਵੀ ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇੰਡੀਆ ਗੱਠਜੋੜ ਇੰਨੀਆਂ ਸੀਟਾਂ ਲੈ ਜਾਏਗਾ।
ਹੂੰ
ਜੇ ਇੰਡੀਆ ਗੱਠਜੋੜ ਦੀਆਂ ਸੀਟਾਂ ਦੇ ਵਿੱਚ ਜੇ ਕਾਂਗਰਸ ਦੀਆਂ ਸੀਟਾਂ ਵੀ ਅਲੱਗ ਕੀਤੀਆਂ ਜਾਣ ਤਾਂ ਸੌ ਤੋਂ ਇੱਕ ਸੌ ਪੰਜ ਸੀਟਾਂ ਜਿਹੜੀਆਂ ਇਕੱਲੇ ਕਾਂਗਰਸ ਦੀਆਂ ਨੇ।
ਹੂੰ ਹੂੰ ਹੂੰ
ਤਾਂ ਕਿਤੇ ਨਾ ਕਿਤੇ ਜਿਹੜਾ ਗਠਬੰਧਨ ਹੈ, ਉਹਦਾ ਜਿਹੜਾ ਰੀਜ਼ਨ ਸੀ, ਉਹ ਬਿਲਕੁਲ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ ਹੈ। ਤੇ ਗੱਲ ਕਰੀਏ ਜੇ ਐਨਡੀਏ ਦੀ, ਤੇ ਜੇ ਪਿਛਲੇ ਚੋਣਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਤਿੰਨ ਦੇ ਉੱਤੇ ਜਾ ਕੇ ਰੁਕੀ ਸੀ।
ਹੂੰ
ਤਾਂ ਕਿਤੇ ਨਾ ਕਿਤੇ ਜੇ ਉਹਦੇ ਕੰਪੈਰੀਟਿਵਲੀ ਦੇਖੀਏ ਤਾਂ ਕਿਤੇ ਨਾ ਕਿਤੇ ਘਾਟਾ ਜ਼ਰੂਰ ਨਜ਼ਰ ਆ ਰਿਹਾ ਹੈ ਐਨਡੀਏ ਨੂੰ। ਪਰ ਇੱਥੇ ਜਿਹੜੀ ਸਟਰੋਂਗ ਨਜ਼ਰ ਹੁੰਦੀ ਆ ਰਹੀ ਹੈ, ਜਿਹੜਾ ਪਲਾਟ ਵਧੀਆ ਬਣਦਾ ਨਜ਼ਰ ਆ ਰਿਹਾ ਹੈ, ਦੋ ਸੌ ਤੇਤੀ ਇੱਕ ਬੇਹੱਦ ਵੱਡਾ ਆંકੜਾ ਹੈ ਦੇਸ਼ ਦੇ ਵਿੱਚ। ਜੇ ਗੱਲ ਕਰੀਏ ਸਰਕਾਰ ਬਣਾਉਣੀ ਹੋਵੇ ਤਾਂ ਦੋ ਸੌ ਤੇਤੀ ਇੱਕ ਬਹੁਤ ਵੱਡਾ ਆંਕੜਾ ਹੈ।
ਬਿਲਕੁਲ।
ਪਰ ਇਸ ਦੇ ਵਿੱਚ ਮੈਂ ਜ਼ਰੂਰ ਦੱਸਾਂਗਾ ਸੁਖਪ੍ਰੀਤ ਜੀ, ਕਿਉਂਕਿ ਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਹੋਊਗਾ ਕਿ ਜੇ ਐਨਡੀਏ ਦੋ ਸੌ ਬਾਨਵੇਂ ਹੈ ਤੇ ਇੰਡੀਆ ਜਿਹੜੀ ਹੈ ਦੋ ਸੌ ਤੇਤੀ ਹੈ, ਤੇ ਉੱਥੇ ਜੇ ਗੱਲ ਕਰੀਏ ਅਦਰਸ ਦੀ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਜੇ ਗੱਠਜੋੜ ਜਾਵੇ ਤਾਂ ਸਰਕਾਰ ਗਠਬੰਧਨ ਦੀ ਵੀ ਬਣ ਸਕਦੀ ਹੈ।
ਹੂੰ
ਕੀ ਅਜਿਹਾ ਹੋ ਸਕਦਾ ਹੈ?
ਬਿਲਕੁਲ ਮਿੱਕੀ, ਇੱਕ ਚੀਜ਼ ਕਨਫਰਮ ਕਰ ਦਿੰਦੇ ਆ, ਦੋ ਸੌ ਤਿਹੱਤਰ ਦਾ ਅੰਕੜਾ ਚਾਹੀਦਾ ਹੁੰਦਾ ਬੀਜੇਪੀ ਦੀ ਜੇਕਰ ਗੱਲ ਕਰੀਏ ਐਨਡੀਏ ਤਾਂ ਐਨਡੀਏ ਜਾਣੀ ਕਿ ਬੀਜੇਪੀ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਜਿਹੜੀਆਂ ਪਾਰਟੀਆਂ ਬੀਜੇਪੀ ਦਾ ਸਾਥ ਦੇ ਰਹੀਆਂ, ਉਹਨਾਂ ਦੇ ਟੋਟਲ ਅੰਕੜੇ ਜਿਹੜੇ ਨੇ ਉਹ ਮਿਲਾ ਕੇ ਦੋ ਸੌ ਬਾਨਵੇਂ ਆ।
ਜੀ
ਜਿੱਦਾਂ ਜੇਡੀਯੂ ਆ, ਟੀਡੀਪੀ ਆ, ਉਹਨਾਂ ਦੇ ਅੰਕੜੇ ਮਿਲਾ ਕੇ ਦੋ ਸੌ ਬਾਨਵੇਂ ਆ। ਜੇ ਕੋਈ ਪਾਰਟੀ ਇੱਧਰ ਉੱਧਰ ਖਿਸਕਦੀ ਆ, ਮੰਨ ਲਓ ਕੋਈ ਵੀ ਇੱਕ ਪਾਰਟੀ ਜਿਹਦੇ ਕੋਲੇ ਵੱਡੀਆਂ ਸੀਟਾਂ ਨੇ, ਵੀਹ ਤੋਂ ਵੱਧ ਸੀਟਾਂ ਨੇ, ਜੇ ਉਹ ਪਾਰਟੀ ਖਿਸਕ ਕੇ ਇੰਡੀਆ ਗੱਠਜੋੜ ਵੱਲ ਜਾਂਦੀ ਆ ਤੇ ਅਦਰਸ ਦੇ ਵਿੱਚੋਂ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਨਾਲ ਜੁੜਦੇ ਆ, ਤਾਂ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਉਹ ਇੰਡੀਆ ਗੱਠਜੋੜ ਦੀ ਬਣ ਸਕਦੀ ਆ।
ਜੀ
ਰਾਹੁਲ ਗਾਂਧੀ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਕਹਿੰਦੇ ਤੁਸੀਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੋਗੇ? ਜਦੋਂ ਸਾਡੇ ਸਾਥੀਆਂ ਨੇ ਸਵਾਲ ਪੁੱਛਿਆ ਤਾਂ ਉਹ ਕਹਿੰਦੇ ਜੀ ਅਸੀਂ ਕੱਲ ਨੂੰ ਦੱਸਾਂਗੇ। ਤਾਂ ਇਹ ਬੜਾ ਅਹਿਮ ਚੀਜ਼ ਹੋ ਜਾਂਦੀ ਹੈ ਰਾਜਨੀਤੀ ਦੇ ਵਿੱਚ, ਜਿਹੜਾ ਕੱਲ ਨੂੰ ਦੱਸਾਂਗੇ ਉਹਨਾਂ ਦੇ ਵੱਲੋਂ ਕਿਹਾ ਗਿਆ।
ਮੈਂ ਸੁਖਪ੍ਰੀਤ ਜੀ ਦੱਸ ਦਾਂਗਾ ਕਿ ਹੁਣੇ ਜਦੋਂ ਜਦੋਂ ਸਾਰੇ ਆંકੜੇ ਆਉਂਦੇ ਨੇ, ਉਸ ਤੋਂ ਬਾਅਦ ਇੱਕ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੇ ਨੇ, ਖੜਗੇ ਹੁਣੀ ਆਉਂਦੇ ਨੇ ਤੇ ਉਹਨਾਂ ਵੱਲੋਂ ਲੋਕਾਂ ਦਾ, ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ, ਕਿਉਂਕਿ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਉਹਨਾਂ ਦੀ ਜਿਹੜੀ ਯਾਤਰਾ ਕੀਤੀ ਗਈ ਹੈ ਰਾਹੁਲ ਗਾਂਧੀ ਦੇ ਵੱਲੋਂ ਜਾਂ ਜੋ ਵੀ ਰਿਜ਼ਲਟ ਆਇਆ ਉਹਦੇ ਵੱਲੋਂ ਸ਼ੁਕਰੀਆ ਕੀਤਾ ਗਿਆ।
ਹੂੰ ਹੂੰ
ਤੇ ਇੱਕ ਗੱਲ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਸਰਕਾਰ ਬਣਾਉਣ ਦੀ ਸੋਚ ਰਹੇ ਹੋ, ਤਾਂ ਉਹਨਾਂ ਵੱਲੋਂ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ
ਨਾ ਨਾ ਕਰਨਾ ਤੇ ਬਣਾ ਲੈਣ ਦੇ ਵਿੱਚ ਬੜਾ ਡਿਫਰੈਂਸ ਹੈ, ਕਿਉਂਕਿ ਜੇ ਸਾਫ਼ ਮੁੱਕਰ ਜਾਂਦੇ ਤਾਂ ਉਹ ਮੀਡੀਆ ਦੇ ਵਿੱਚ ਸਾਫ਼ ਗੱਲ ਚਲੀ ਜਾਂਦੀ, ਪਰ ਉਹਨਾਂ ਵੱਲੋਂ ਬਿਲਕੁਲ ਵੀ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ ਮਿੱਕੀ, ਇਹੀ ਗੱਲ ਆਪਾਂ ਜ਼ਿਕਰ ਕਰ ਰਹੇ ਹਾਂ। ਉੱਥੇ ਹੀ ਪੀਐਮ ਮੋਦੀ ਹੁਣੀ ਆਪਾਂ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਇਸ ਸਮੇਂ ਤੇ ਹੈੱਡਕੁਆਟਰ ਦੇ ਵਿੱਚ ਪਹੁੰਚਿਆ, ਫੁੱਲਾਂ ਦੀ ਵਰਖਾ ਹੋ ਰਹੀ ਆ।
ਜੀ
ਫਿਲਹਾਲ ਦੀ ਘੜੀ 'ਚ ਐਨਡੀਏ ਸਰਕਾਰ ਬਣਾਉਣ ਦੀ ਦਹਲੀਜ਼ ਦੇ ਉੱਪਰ ਖੜਾ। ਤੇ ਜੇਕਰ ਪੀਐਮ ਮੋਦੀ ਦੇ ਟਵੀਟ ਦੀ ਗੱਲ ਕਰੀਏ, ਇੱਕ ਟਵੀਟ ਵੀ ਉਹਨਾਂ ਦੇ ਵੱਲੋਂ ਇਸ ਨਤੀਜਿਆਂ ਨੂੰ ਲੈ ਕੇ ਕੀਤਾ ਗਿਆ। ਇਹਨਾਂ ਨੇ ਲਿਖਿਆ ਕਿ ਲੋਕਾਂ ਨੇ ਲਗਾਤਾਰ ਤੀਜੀ ਵਾਰ ਐਨਡੀਏ ਦੇ ਉੱਪਰ ਵਿਸ਼ਵਾਸ ਜਿਹੜਾ ਜਤਾਇਆ, ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਇਤਿਹਾਸਕ ਕਾਰਨਾਮਾ। ਮੈਂ ਇਸ ਸੁਨੇਹੇ ਦੇ ਲਈ ਜਨਤਾ ਜਨਾਰਦਨ ਨੂੰ ਪ੍ਰਣਾਮ ਕਰਦਾ ਤੇ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਪਿਛਲੇ ਦਹਾਕੇ ਵਿੱਚ ਕੀਤੇ ਗਏ ਚੰਗੇ ਕੰਮਾਂ ਨੂੰ ਜਾਰੀ ਰੱਖਾਂਗੇ। ਇਸ ਦੇ ਨਾਲ ਨਾਲ ਪੀਐਮ ਮੋਦੀ ਉਹਨਾਂ ਨੇ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਇੱਥੇ ਸਲਾਮ ਕੀਤਾ। ਉਹਨਾਂ ਕਿਹਾ ਕਿ ਮੈਂ ਆਪਣੇ ਵਰਕਰਾਂ ਦੀ ਸਖਤ ਮਿਹਨਤ ਨੂੰ ਸਲਾਮ ਕਰਦਾ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੇਮਿਸਾਲ ਯਤਨ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਯਾਨੀ ਕਿ ਵਰਕਰਾਂ ਦੇ ਵੱਲੋਂ, ਉਸ ਨੂੰ ਵੀ ਉਹਨਾਂ ਨੇ ਇੱਥੇ ਸਰਾਹਿਆ ਵਾ। ਤਾਂ ਕਿਤੇ ਨਾ ਕਿਤੇ ਵਰਕਰਾਂ ਨੂੰ ਸਰਾਹਿਆ ਵਾ ਤੇ ਜਿਨ੍ਹਾਂ ਲੋਕਾਂ ਨੇ ਐਨਡੀਏ ਨੂੰ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ, ਲੋਕਾਂ ਦਾ ਧੰਨਵਾਦ ਕੀਤਾ। ਪਰ ਬੜੀ ਵੱਡੀ ਅਹਿਮ ਗੱਲ ਆ ਕਿ ਹੁਣ ਸਰਕਾਰ ਆ ਜਿਹੜੀ ਕਿ ਉਹ ਸੱਚਮੁੱਚ ਐਨਡੀਏ ਦੀ ਬਣੇਗੀ। ਇੱਕ ਚੀਜ਼ ਮਿੱਕੀ ਇੱਥੇ ਹੋਰ ਬੜੀ ਅਹਿਮ ਹੋ ਜਾਂਦੀ ਆ, ਇਸ ਵਾਰ ਜਿਹੜਾ ਆਪੋਜੀਸ਼ਨ ਹੋਏਗੀ ਨਾ ਉਹ ਬੜੀ ਸਟਰੋਂਗ ਆ।
ਜੀ
ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਪੋਜੀਸ਼ਨ ਸਟਰੋਂਗ ਹੋਵੇ ਤਾਂ ਸਰਕਾਰ ਨੂੰ ਜਿਹੜੇ ਫੈਸਲੇ ਲੈਣੇ ਪੈਂਦੇ ਆ ਜਾਂ ਜਿਹੜੇ ਐਲਾਨ ਕਰਨੇ ਪੈਂਦੇ ਆ ਉਹਨਾਂ ਨੂੰ ਸੋਚ ਸਮਝ ਕੇ ਕਰਨਾ ਪੈਂਦਾ।
ਸੋਚ ਸਮਝ ਕੇ ਲੈਣੇ ਪੈਂਦੇ ਆ। ਜੀ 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 ਦੇਖੋ, ਹਰ ਦੇਸ਼ ਦੇ ਵਿੱਚ ਇੱਕ ਜੇ ਮਜ਼ਬੂਤ ਜਿਹੜੀ ਹੈ ਵਿਰੋਧੀ ਪਾਰਟੀ ਹੁੰਦੀ ਹੈ ਤਾਂ ਉੱਥੇ ਕਹਿੰਦੇ ਇੱਕ ਦੇਸ਼ ਦੇ ਲਈ ਇੱਕ ਵੱਡਾ ਥੰਮ ਹੁੰਦਾ ਹੈ।
ਬਿਲਕੁਲ ਮਿੱਕੀ ਜੀ,
ਵਿਰੋਧੀ ਪਾਰਟੀ ਜਿਹੜੀ ਮਜ਼ਬੂਤ ਹੋਵੇ ਤਾਂ ਸਰਕਾਰਾਂ ਕੋਈ ਵੀ ਜਿਹੜੀ ਨੇ ਇਹੋ ਜਿਹਾ ਕਾਨੂੰਨ ਜਿਹੜਾ ਬਣਾਉਣ ਤੋਂ ਪਹਿਲਾਂ ਸੌ ਵਾਰੀ ਸੋਚਦੀਆਂ ਨੇ। ਗੱਲ ਕੀਤੀ ਜਾਵੇ, ਮੈਂ ਸਾਡੇ ਦਰਸ਼ਕਾਂ ਜਿਹੜੇ ਸਾਡੇ ਜੁੜੇ ਹੋਏ ਨੇ ਹੁਣ ਤਾਂ ਦੱਸਦੀ, ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਬੀਜੇਪੀ ਦੇ ਹੈੱਡਕੁਆਟਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਸਭ ਤੋਂ ਖਾਸ ਤਸਵੀਰਾਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਪੀਐਮ ਮੋਦੀ ਜੋ ਕਿ ਇੱਕ ਵਾਰੀ ਫਿਰ ਤੋਂ ਸਰਕਾਰ ਬਣਾਉਣ ਦੀ ਦਹਲੀਜ਼ ਤੇ ਨੇ। ਤਸਵੀਰਾਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਵੱਡੇ ਵੱਡੇ ਜਿੰਨੇ ਕੱਦਾਵਰ ਨੇਤਾ ਨੇ, ਦੱਸ ਦਈਏ ਕਿ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲੋਕ ਦੇਖ ਸਕਦੇ ਹੋ ਤੁਸੀਂ, ਜਸ਼ਨ ਦਾ ਮਾਹੌਲ ਹੈ, ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਕਹਿ ਸਕਦੇ ਨੇ ਕਿ ਇੱਕ ਵਾਰ ਫਿਰ ਤੋਂ ਜਿਹੜੀ ਹੈ ਐਨਡੀਏ ਦੀ ਸਰਕਾਰ ਆ ਰਹੀ ਹੈ। ਪਰ ਹਮੇਸ਼ਾ ਰਾਜਨੀਤੀ ਦੇ ਵਿੱਚ ਕੁਝ ਵੀ ਕਹਿ ਸਕਦੇ ਨੇ ਕਿ ਸਿੱਧੀ ਨਹੀਂ ਹੁੰਦੀ ਕੋਈ ਚੀਜ਼, ਉਹ ਅੱਗੇ ਜਾ ਕੇ ਜਜ਼ਬਾਤ ਜਾਂ ਹਾਲਾਤ ਬਦਲ ਜਾਂਦੇ ਨੇ।
ਬਿਲਕੁਲ ਹੂੰ ਬਿਲਕੁਲ ਬਿਲਕੁਲ ਤਾਂ ਪੰਜਾਬ ਦੀ ਵੀ ਗੱਲ ਕਰ ਲੈਂਦੇ ਆ। ਪੰਜਾਬ ਦੇ ਵਿੱਚ ਕਾਂਗਰਸ ਵੱਡੀ ਪਾਰਟੀ ਬਣ ਕੇ ਉੱਭਰੀ ਆ। ਸੱਤ ਸੀਟਾਂ ਦੇ ਉੱਪਰ ਕਾਂਗਰਸ ਨੇ ਬਾਜੀ ਮਾਰੀ ਆ, ਤਿੰਨ ਦੇ ਉੱਪਰ ਆਮ ਆਦਮੀ ਪਾਰਟੀ, ਦੋ ਤੇ ਆਜ਼ਾਦ ਅਤੇ ਇੱਕ ਸੀਟ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਜਿੱਤ ਹਾਸਲ ਕੀਤੀ ਆ।
ਜੀ
ਚੰਡੀਗੜ੍ਹ ਦੀ ਜੇਕਰ ਗੱਲ ਕਰ ਲਈਏ, ਉੱਥੇ ਇੰਡੀਆ ਗੱਠਜੋੜ ਦੇ ਜਿਹੜੇ ਉਮੀਦਵਾਰ ਮਨੀਸ਼ ਤਿਵਾੜੀ ਸੀ, ਉਹਨਾਂ ਨੇ ਜਿੱਤ ਹਾਸਲ ਕੀਤੀ। ਤਾਂ ਹੁਣ ਪੀਐਮ ਮੋਦੀ ਉਹਨਾਂ ਦੇ ਵੱਲੋਂ ਸੰਬੋਧਨ ਹੈ ਜਿਹੜਾ ਕੀਤਾ ਜਾਏਗਾ, ਤਾਂ ਉਸ ਸੰਬੋਧਨ ਦੇ ਵਿੱਚ ਉਹ ਕੀ ਕੁਝ ਕਹਿੰਦੇ ਨੇ, ਇਹ ਵੀ ਬੜਾ ਅਹਿਮ ਰਹਿਣ ਵਾਲਾ। ਤਾਂ ਦੇਸ਼ ਦੀਆਂ ਸਭ ਤੋਂ ਵੱਡੀਆਂ ਚੋਣਾਂ ਦੇ ਨਤੀਜੇ ਜਿਹੜੇ ਐਲਾਨੇ ਜਾ ਚੁੱਕੇ ਆ, ਐਨਡੀਏ ਗੱਠਜੋੜ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਕਰ ਰਿਹਾ ਤੇ ਜੇਕਰ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਕਾਫੀ ਮਜ਼ਬੂਤ ਸਥਿਤੀ ਦੇ ਵਿੱਚ ਇਸ ਸਮੇਂ ਇੰਡੀਆ ਗੱਠਜੋੜ ਵੀ ਨਜ਼ਰ ਆ ਰਿਹਾ। ਤਾਂ ਦੋ ਸੌ ਬਾਨਵੇਂ ਸੀਟਾਂ ਐਨਡੀਏ ਨੂੰ ਹਾਸਲ ਹੋਈਆਂ, ਜਦਕਿ ਇੰਡੀਆ ਗੱਠਜੋੜ ਨੂੰ ਦੋ ਸੌ ਤੇਤੀ ਸੀਟਾਂ ਹਾਸਲ ਹੋਈਆਂ ਨੇ। ਉੱਥੇ ਹੀ ਜੇਕਰ ਅਦਰਸ ਦੀ ਗੱਲ ਕਰੀਏ, ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਤਾਂ ਅਠਾਰਾਂ ਸੀਟਾਂ ਦੇ ਉੱਪਰ ਇਸ ਸਮੇਂ ਅਦਰਸ ਨੇ ਜਿਹੜੇ ਉਹ ਲੀਡ ਦੇ ਵਿੱਚ ਨੇ, ਯਾਨੀ ਕਿ ਜਿੱਤ ਦਰਜ ਕਰ ਚੁੱਕੇ ਨੇ। ਤਾਂ ਮਿੱਕੀ, ਬੜੀ ਵੱਡੀ ਜਿੱਤ ਜਿੱਤ ਆ ਜਿਹੜੀ ਉਹ ਐਨਡੀਏ ਦੇ ਹਿੱਸੇ ਆਈ ਆ। ਹਾਲਾਂਕਿ ਚਾਰ ਸੌ ਪਾਰ ਦਾ ਨਾਰਾ ਦਿੱਤਾ ਗਿਆ ਸੀ, ਪਰ ਚਾਰ ਸੌ ਛੱਡੋ, ਤਿੰਨ ਸੌ ਵੀ ਪਾਰ ਨਹੀਂ ਹੋ ਰਹੀ।
ਜੀ
ਤੇ ਅਹਿਮ ਗੱਲ ਇਹ ਹੈ ਕਿ ਜਿਹੜਾ ਇੰਡੀਆ ਗੱਠਜੋੜ ਆ ਨਾ, ਕਿਤੇ ਨਾ ਕਿਤੇ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਹੁਣ ਉਹ ਵੀ ਦੇਖ ਰਿਹਾ। ਤੇ ਬੀਜੇਪੀ ਹੈੱਡਕੁਆਟਰ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਪੀਐਮ ਮੋਦੀ ਪਹੁੰਚ ਚੁੱਕਿਆ, ਲੋਕਾਂ ਨੂੰ ਸੰਬੋਧਨ ਕਰ ਰਹੇ ਆ, ਦੇਸ਼ ਨੂੰ ਸੰਬੋਧਨ ਕਰ ਰਹੇ ਆ। ਤੇ ਉਸ ਤੋਂ ਪਹਿਲਾਂ ਜੇਕਰ ਸਰਕਾਰ ਦੀ ਗੱਲ ਕਰੀਏ, ਅੰਕੜੇ ਦੀ ਗੱਲ ਕਰੀਏ, ਐਨਡੀਏ ਨੇ ਪਾਰ ਕੀਤਾ, ਪਰ ਦੂਜੇ ਪਾਸੇ ਇੰਡੀਆ ਗੱਠਜੋੜ ਕਹਿੰਦੇ ਅਸੀਂ ਕੱਲ੍ਹ ਨੂੰ ਦੱਸਾਂਗੇ।
ਦੇਖੋ ਜੀ, ਜਦੋਂ ਵੀ ਇਹ ਜਿਹੜੇ ਨਤੀਜੇ ਆਉਣ ਵਾਲੇ ਸੀ, ਉਸ ਤੋਂ ਪਹਿਲਾਂ ਕਿਸੇ ਨੂੰ ਵੀ ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇੰਡੀਆ ਗੱਠਜੋੜ ਇੰਨੀਆਂ ਸੀਟਾਂ ਲੈ ਜਾਏਗਾ।
ਹੂੰ
ਜੇ ਇੰਡੀਆ ਗੱਠਜੋੜ ਦੀਆਂ ਸੀਟਾਂ ਦੇ ਵਿੱਚ ਜੇ ਕਾਂਗਰਸ ਦੀਆਂ ਸੀਟਾਂ ਵੀ ਅਲੱਗ ਕੀਤੀਆਂ ਜਾਣ ਤਾਂ ਸੌ ਤੋਂ ਇੱਕ ਸੌ ਪੰਜ ਸੀਟਾਂ ਜਿਹੜੀਆਂ ਇਕੱਲੇ ਕਾਂਗਰਸ ਦੀਆਂ ਨੇ।
ਹੂੰ ਹੂੰ ਹੂੰ
ਤਾਂ ਕਿਤੇ ਨਾ ਕਿਤੇ ਜਿਹੜਾ ਗਠਬੰਧਨ ਹੈ, ਉਹਦਾ ਜਿਹੜਾ ਰੀਜ਼ਨ ਸੀ, ਉਹ ਬਿਲਕੁਲ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ ਹੈ। ਤੇ ਗੱਲ ਕਰੀਏ ਜੇ ਐਨਡੀਏ ਦੀ, ਤੇ ਜੇ ਪਿਛਲੇ ਚੋਣਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਤਿੰਨ ਦੇ ਉੱਤੇ ਜਾ ਕੇ ਰੁਕੀ ਸੀ।
ਹੂੰ
ਤਾਂ ਕਿਤੇ ਨਾ ਕਿਤੇ ਜੇ ਉਹਦੇ ਕੰਪੈਰੀਟਿਵਲੀ ਦੇਖੀਏ ਤਾਂ ਕਿਤੇ ਨਾ ਕਿਤੇ ਘਾਟਾ ਜ਼ਰੂਰ ਨਜ਼ਰ ਆ ਰਿਹਾ ਹੈ ਐਨਡੀਏ ਨੂੰ, ਪਰ ਇੱਥੇ ਜਿਹੜੀ ਸਟਰੋਂਗ ਨਜ਼ਰ ਹੁੰਦੀ ਆ ਰਹੀ ਹੈ, ਜਿਹੜਾ ਪਲਾਟ ਵਧੀਆ ਬਣਦਾ ਨਜ਼ਰ ਆ ਰਿਹਾ ਹੈ, ਦੋ ਸੌ ਤੇਤੀ ਇੱਕ ਬੇਹੱਦ ਵੱਡਾ ਆંકੜਾ ਹੈ ਦੇਸ਼ ਦੇ ਵਿੱਚ। ਜੇ ਗੱਲ ਕਰੀਏ ਸਰਕਾਰ ਬਣਾਉਣੀ ਹੋਵੇ ਤਾਂ ਦੋ ਸੌ ਤੇਤੀ ਇੱਕ ਬਹੁਤ ਵੱਡਾ ਆંਕੜਾ ਹੈ।
ਬਿਲਕੁਲ।
ਪਰ ਇਸ ਦੇ ਵਿੱਚ ਮੈਂ ਜ਼ਰੂਰ ਦੱਸਾਂਗਾ ਸੁਖਪ੍ਰੀਤ ਜੀ, ਕਿਉਂਕਿ ਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਹੋਊਗਾ ਕਿ ਜੇ ਐਨਡੀਏ ਦੋ ਸੌ ਬਾਨਵੇਂ ਹੈ ਤੇ ਇੰਡੀਆ ਜਿਹੜੀ ਹੈ ਦੋ ਸੌ ਤੇਤੀ ਹੈ, ਤੇ ਉੱਥੇ ਜੇ ਗੱਲ ਕਰੀਏ ਅਦਰਸ ਦੀ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਜੇ ਗੱਠਜੋੜ ਜਾਵੇ ਤਾਂ ਸਰਕਾਰ ਗਠਬੰਧਨ ਦੀ ਵੀ ਬਣ ਸਕਦੀ ਹੈ।
ਹੂੰ
ਕੀ ਅਜਿਹਾ ਹੋ ਸਕਦਾ ਹੈ?
ਬਿਲਕੁਲ ਮਿੱਕੀ, ਇੱਕ ਚੀਜ਼ ਕਨਫਰਮ ਕਰ ਦਿੰਦੇ ਆ, ਦੋ ਸੌ ਤਿਹੱਤਰ ਦਾ ਅੰਕੜਾ ਚਾਹੀਦਾ ਹੁੰਦਾ ਬੀਜੇਪੀ ਦੀ ਜੇਕਰ ਗੱਲ ਕਰੀਏ ਐਨਡੀਏ ਤਾਂ ਐਨਡੀਏ ਜਾਣੀ ਕਿ ਬੀਜੇਪੀ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਜਿਹੜੀਆਂ ਪਾਰਟੀਆਂ ਬੀਜੇਪੀ ਦਾ ਸਾਥ ਦੇ ਰਹੀਆਂ, ਉਹਨਾਂ ਦੇ ਟੋਟਲ ਅੰਕੜੇ ਜਿਹੜੇ ਨੇ ਉਹ ਮਿਲਾ ਕੇ ਦੋ ਸੌ ਬਾਨਵੇਂ ਆ।
ਜੀ
ਜਿੱਦਾਂ ਜੇਡੀਯੂ ਆ, ਟੀਡੀਪੀ ਆ, ਉਹਨਾਂ ਦੇ ਅੰਕੜੇ ਮਿਲਾ ਕੇ ਦੋ ਸੌ ਬਾਨਵੇਂ ਆ। ਜੇ ਕੋਈ ਪਾਰਟੀ ਇੱਧਰ ਉੱਧਰ ਖਿਸਕਦੀ ਆ, ਮੰਨ ਲਓ ਕੋਈ ਵੀ ਇੱਕ ਪਾਰਟੀ ਜਿਹਦੇ ਕੋਲੇ ਵੱਡੀਆਂ ਸੀਟਾਂ ਨੇ, ਵੀਹ ਤੋਂ ਵੱਧ ਸੀਟਾਂ ਨੇ, ਜੇ ਉਹ ਪਾਰਟੀ ਖਿਸਕ ਕੇ ਇੰਡੀਆ ਗੱਠਜੋੜ ਵੱਲ ਜਾਂਦੀ ਆ ਤੇ ਅਦਰਸ ਦੇ ਵਿੱਚੋਂ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਨਾਲ ਜੁੜਦੇ ਆ, ਤਾਂ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਉਹ ਇੰਡੀਆ ਗੱਠਜੋੜ ਦੀ ਬਣ ਸਕਦੀ ਆ।
ਜੀ
ਰਾਹੁਲ ਗਾਂਧੀ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਕਹਿੰਦੇ ਤੁਸੀਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੋਗੇ? ਜਦੋਂ ਸਾਡੇ ਸਾਥੀਆਂ ਨੇ ਸਵਾਲ ਪੁੱਛਿਆ ਤਾਂ ਉਹ ਕਹਿੰਦੇ ਜੀ ਅਸੀਂ ਕੱਲ ਨੂੰ ਦੱਸਾਂਗੇ। ਤਾਂ ਇਹ ਬੜਾ ਅਹਿਮ ਚੀਜ਼ ਹੋ ਜਾਂਦੀ ਹੈ ਰਾਜਨੀਤੀ ਦੇ ਵਿੱਚ, ਜਿਹੜਾ ਕੱਲ ਨੂੰ ਦੱਸਾਂਗੇ ਉਹਨਾਂ ਦੇ ਵੱਲੋਂ ਕਿਹਾ ਗਿਆ।
ਮੈਂ ਸੁਖਪ੍ਰੀਤ ਜੀ ਦੱਸ ਦਾਂਗਾ ਕਿ ਹੁਣੀ ਜਦੋਂ ਜਦੋਂ ਸਾਰੇ ਆંકੜੇ ਆਉਂਦੇ ਨੇ, ਉਸ ਤੋਂ ਬਾਅਦ ਇੱਕ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੇ ਨੇ, ਖੜਗੇ ਹੁਣੀ ਆਉਂਦੇ ਨੇ ਤੇ ਉਹਨਾਂ ਵੱਲੋਂ ਲੋਕਾਂ ਦਾ, ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ, ਕਿਉਂਕਿ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਉਹਨਾਂ ਦੀ ਜਿਹੜੀ ਯਾਤਰਾ ਕੀਤੀ ਗਈ ਹੈ ਰਾਹੁਲ ਗਾਂਧੀ ਦੇ ਵੱਲੋਂ ਜਾਂ ਜੋ ਵੀ ਰਿਜ਼ਲਟ ਆਇਆ ਉਹਦੇ ਵੱਲੋਂ ਸ਼ੁਕਰੀਆ ਕੀਤਾ ਗਿਆ।
ਹੂੰ ਹੂੰ
ਤੇ ਇੱਕ ਗੱਲ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਸਰਕਾਰ ਬਣਾਉਣ ਦੀ ਸੋਚ ਰਹੇ ਹੋ, ਤਾਂ ਉਹਨਾਂ ਵੱਲੋਂ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ
ਨਾ ਨਾ ਕਰਨਾ ਤੇ ਬਣਾ ਲੈਣ ਦੇ ਵਿੱਚ ਬੜਾ ਡਿਫਰੈਂਸ ਹੈ, ਕਿਉਂਕਿ ਜੇ ਸਾਫ਼ ਮੁੱਕਰ ਜਾਂਦੇ ਤਾਂ ਉਹ ਮੀਡੀਆ ਦੇ ਵਿੱਚ ਸਾਫ਼ ਗੱਲ ਚਲੀ ਜਾਂਦੀ, ਪਰ ਉਹਨਾਂ ਵੱਲੋਂ ਬਿਲਕੁਲ ਵੀ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ ਮਿੱਕੀ, ਇਹੀ ਗੱਲ ਆਪਾਂ ਜ਼ਿਕਰ ਕਰ ਰਹੇ ਹਾਂ। ਉੱਥੇ ਹੀ ਪੀਐਮ ਮੋਦੀ ਹੁਣੀ ਆਪਾਂ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਇਸ ਸਮੇਂ ਤੇ ਹੈੱਡਕੁਆਟਰ ਦੇ ਵਿੱਚ ਪਹੁੰਚਿਆ, ਫੁੱਲਾਂ ਦੀ ਵਰਖਾ ਹੋ ਰਹੀ ਆ।
ਜੀ
ਫਿਲਹਾਲ ਦੀ ਘੜੀ 'ਚ ਐਨਡੀਏ ਸਰਕਾਰ ਬਣਾਉਣ ਦੀ ਦਹਲੀਜ਼ ਦੇ ਉੱਪਰ ਖੜਾ। ਤੇ ਜੇਕਰ ਪੀਐਮ ਮੋਦੀ ਦੇ ਟਵੀਟ ਦੀ ਗੱਲ ਕਰੀਏ, ਇੱਕ ਟਵੀਟ ਵੀ ਉਹਨਾਂ ਦੇ ਵੱਲੋਂ ਇਸ ਨਤੀਜਿਆਂ ਨੂੰ ਲੈ ਕੇ ਕੀਤਾ ਗਿਆ। ਇਹਨਾਂ ਨੇ ਲਿਖਿਆ ਕਿ ਲੋਕਾਂ ਨੇ ਲਗਾਤਾਰ ਤੀਜੀ ਵਾਰ ਐਨਡੀਏ ਦੇ ਉੱਪਰ ਵਿਸ਼ਵਾਸ ਜਿਹੜਾ ਜਤਾਇਆ, ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਇਤਿਹਾਸਕ ਕਾਰਨਾਮਾ। ਮੈਂ ਇਸ ਸੁਨੇਹੇ ਦੇ ਲਈ ਜਨਤਾ ਜਨਾਰਦਨ ਨੂੰ ਪ੍ਰਣਾਮ ਕਰਦਾ ਤੇ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਪਿਛਲੇ ਦਹਾਕੇ ਵਿੱਚ ਕੀਤੇ ਗਏ ਚੰਗੇ ਕੰਮਾਂ ਨੂੰ ਜਾਰੀ ਰੱਖਾਂਗੇ। ਇਸ ਦੇ ਨਾਲ ਨਾਲ ਪੀਐਮ ਮੋਦੀ ਉਹਨਾਂ ਨੇ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਇੱਥੇ ਸਲਾਮ ਕੀਤਾ। ਉਹਨਾਂ ਕਿਹਾ ਕਿ ਮੈਂ ਆਪਣੇ ਵਰਕਰਾਂ ਦੀ ਸਖਤ ਮਿਹਨਤ ਨੂੰ ਸਲਾਮ ਕਰਦਾ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੇਮਿਸਾਲ ਯਤਨ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਯਾਨੀ ਕਿ ਵਰਕਰਾਂ ਦੇ ਵੱਲੋਂ, ਉਸ ਨੂੰ ਵੀ ਉਹਨਾਂ ਨੇ ਇੱਥੇ ਸਰਾਹਿਆ ਵਾ। ਤਾਂ ਕਿਤੇ ਨਾ ਕਿਤੇ ਵਰਕਰਾਂ ਨੂੰ ਸਰਾਹਿਆ ਵਾ ਤੇ ਜਿਨ੍ਹਾਂ ਲੋਕਾਂ ਨੇ ਐਨਡੀਏ ਨੂੰ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ, ਲੋਕਾਂ ਦਾ ਧੰਨਵਾਦ ਕੀਤਾ। ਪਰ ਬੜੀ ਵੱਡੀ ਅਹਿਮ ਗੱਲ ਆ ਕਿ ਹੁਣ ਸਰਕਾਰ ਆ ਜਿਹੜੀ ਕਿ ਉਹ ਸੱਚਮੁੱਚ ਐਨਡੀਏ ਦੀ ਬਣੇਗੀ। ਇੱਕ ਚੀਜ਼ ਮਿੱਕੀ ਇੱਥੇ ਹੋਰ ਬੜੀ ਅਹਿਮ ਹੋ ਜਾਂਦੀ ਆ, ਇਸ ਵਾਰ ਜਿਹੜਾ ਆਪੋਜੀਸ਼ਨ ਹੋਏਗੀ ਨਾ ਉਹ ਬੜੀ ਸਟਰੋਂਗ ਆ।
ਜੀ
ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਪੋਜੀਸ਼ਨ ਸਟਰੋਂਗ ਹੋਵੇ ਤਾਂ ਸਰਕਾਰ ਨੂੰ ਜਿਹੜੇ ਫੈਸਲੇ ਲੈਣੇ ਪੈਂਦੇ ਆ ਜਾਂ ਜਿਹੜੇ ਐਲਾਨ ਕਰਨੇ ਪੈਂਦੇ ਆ ਉਹਨਾਂ ਨੂੰ ਸੋਚ ਸਮਝ ਕੇ ਕਰਨਾ ਪੈਂਦਾ।
ਸੋਚ ਸਮਝ ਕੇ ਲੈਣੇ ਪੈਂਦੇ ਆ। ਜੀ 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 ਦੇਖੋ, ਹਰ ਦੇਸ਼ ਦੇ ਵਿੱਚ ਇੱਕ ਜੇ ਮਜ਼ਬੂਤ ਜਿਹੜੀ ਹੈ ਵਿਰੋਧੀ ਪਾਰਟੀ ਹੁੰਦੀ ਹੈ ਤਾਂ ਉੱਥੇ ਕਹਿੰਦੇ ਇੱਕ ਦੇਸ਼ ਦੇ ਲਈ ਇੱਕ ਵੱਡਾ ਥੰਬ ਹੁੰਦਾ ਹੈ।
ਬਿਲਕੁਲ ਮਿੱਕੀ ਜੀ,
ਵਿਰੋਧੀ ਪਾਰਟੀ ਜਿਹੜੀ ਮਜ਼ਬੂਤ ਹੋਵੇ ਤਾਂ ਸਰਕਾਰਾਂ ਕੋਈ ਵੀ ਜਿਹੜੀ ਨੇ ਇਹੋ ਜਿਹਾ ਕਾਨੂੰਨ ਜਿਹੜਾ ਬਣਾਉਣ ਤੋਂ ਪਹਿਲਾਂ ਸੌ ਵਾਰੀ ਸੋਚਦੀਆਂ ਨੇ। ਗੱਲ ਕੀਤੀ ਜਾਵੇ, ਮੈਂ ਸਾਡੇ ਦਰਸ਼ਕਾਂ ਜਿਹੜੇ ਸਾਡੇ ਜੁੜੇ ਹੋਏ ਨੇ ਹੁਣ ਤਾਂ ਦੱਸਦੀ, ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਬੀਜੇਪੀ ਦੇ ਹੈੱਡਕੁਆਟਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਸਭ ਤੋਂ ਖਾਸ ਤਸਵੀਰਾਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਪੀਐਮ ਮੋਦੀ ਜੋ ਕਿ ਇੱਕ ਵਾਰੀ ਫਿਰ ਤੋਂ ਸਰਕਾਰ ਬਣਾਉਣ ਦੀ ਦਹਲੀਜ਼ ਤੇ ਨੇ। ਤਸਵੀਰਾਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਵੱਡੇ ਵੱਡੇ ਜਿੰਨੇ ਕੱਦਾਵਰ ਨੇਤਾ ਨੇ, ਦੱਸ ਦਈਏ ਕਿ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲੋਕ ਦੇਖ ਸਕਦੇ ਹੋ ਤੁਸੀਂ, ਜਸ਼ਨ ਦਾ ਮਾਹੌਲ ਹੈ, ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਕਹਿ ਸਕਦੇ ਨੇ ਕਿ ਇੱਕ ਵਾਰ ਫਿਰ ਤੋਂ ਜਿਹੜੀ ਹੈ ਐਨਡੀਏ ਦੀ ਸਰਕਾਰ ਆ ਰਹੀ ਹੈ। ਪਰ ਹਮੇਸ਼ਾ ਰਾਜਨੀਤੀ ਦੇ ਵਿੱਚ ਕੁਝ ਵੀ ਕਹਿ ਸਕਦੇ ਨੇ ਕਿ ਸਿੱਧੀ ਨਹੀਂ ਹੁੰਦੀ ਕੋਈ ਚੀਜ਼, ਉਹ ਅੱਗੇ ਜਾ ਕੇ ਜਜ਼ਬਾਤ ਜਾਂ ਹਾਲਾਤ ਬਦਲ ਜਾਂਦੇ ਨੇ।
ਬਿਲਕੁਲ ਹੂੰ ਬਿਲਕੁਲ ਬਿਲਕੁਲ। ਤਾਂ ਪੰਜਾਬ ਦੀ ਵੀ ਗੱਲ ਕਰ ਲੈਂਦੇ ਆ। ਪੰਜਾਬ ਦੇ ਵਿੱਚ ਕਾਂਗਰਸ ਵੱਡੀ ਪਾਰਟੀ ਬਣ ਕੇ ਉੱਭਰੀ ਆ। ਸੱਤ ਸੀਟਾਂ ਦੇ ਉੱਪਰ ਕਾਂਗਰਸ ਨੇ ਬਾਜੀ ਮਾਰੀ ਆ, ਤਿੰਨ ਦੇ ਉੱਪਰ ਆਮ ਆਦਮੀ ਪਾਰਟੀ, ਦੋ ਤੇ ਆਜ਼ਾਦ ਅਤੇ ਇੱਕ ਸੀਟ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਜਿੱਤ ਹਾਸਲ ਕੀਤੀ ਆ।
ਜੀ
ਚੰਡੀਗੜ੍ਹ ਦੀ ਜੇਕਰ ਗੱਲ ਕਰ ਲਈਏ, ਉੱਥੇ ਇੰਡੀਆ ਗੱਠਜੋੜ ਦੇ ਜਿਹੜੇ ਉਮੀਦਵਾਰ ਮਨੀਸ਼ ਤਿਵਾੜੀ ਸੀ, ਉਹਨਾਂ ਨੇ ਜਿੱਤ ਹਾਸਲ ਕੀਤੀ। ਤਾਂ ਹੁਣ ਪੀਐਮ ਮੋਦੀ ਉਹਨਾਂ ਦੇ ਵੱਲੋਂ ਸੰਬੋਧਨ ਹੈ ਜਿਹੜਾ ਕੀਤਾ ਜਾਏਗਾ, ਤਾਂ ਉਸ ਸੰਬੋਧਨ ਦੇ ਵਿੱਚ ਉਹ ਕੀ ਕੁਝ ਕਹਿੰਦੇ ਨੇ, ਇਹ ਵੀ ਬੜਾ ਅਹਿਮ ਰਹਿਣ ਵਾਲਾ। ਤਾਂ ਦੇਸ਼ ਦੀਆਂ ਸਭ ਤੋਂ ਵੱਡੀਆਂ ਚੋਣਾਂ ਦੇ ਨਤੀਜੇ ਜਿਹੜੇ ਐਲਾਨੇ ਜਾ ਚੁੱਕੇ ਆ, ਐਨਡੀਏ ਗੱਠਜੋੜ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਕਰ ਰਿਹਾ ਤੇ ਜੇਕਰ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਕਾਫੀ ਮਜ਼ਬੂਤ ਸਥਿਤੀ ਦੇ ਵਿੱਚ ਇਸ ਸਮੇਂ ਇੰਡੀਆ ਗੱਠਜੋੜ ਵੀ ਨਜ਼ਰ ਆ ਰਿਹਾ। ਤਾਂ ਦੋ ਸੌ ਬਾਨਵੇਂ ਸੀਟਾਂ ਐਨਡੀਏ ਨੂੰ ਹਾਸਲ ਹੋਈਆਂ, ਜਦਕਿ ਇੰਡੀਆ ਗੱਠਜੋੜ ਨੂੰ ਦੋ ਸੌ ਤੇਤੀ ਸੀਟਾਂ ਹਾਸਲ ਹੋਈਆਂ ਨੇ। ਉੱਥੇ ਹੀ ਜੇਕਰ ਅਦਰਸ ਦੀ ਗੱਲ ਕਰੀਏ, ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਤਾਂ ਅਠਾਰਾਂ ਸੀਟਾਂ ਦੇ ਉੱਪਰ ਇਸ ਸਮੇਂ ਅਦਰਸ ਨੇ ਜਿਹੜੇ ਉਹ ਲੀਡ ਦੇ ਵਿੱਚ ਨੇ, ਯਾਨੀ ਕਿ ਜਿੱਤ ਦਰਜ ਕਰ ਚੁੱਕੇ ਨੇ। ਤਾਂ ਮਿੱਕੀ, ਬੜੀ ਵੱਡੀ ਜਿੱਤ ਜਿੱਤ ਆ ਜਿਹੜੀ ਉਹ ਐਨਡੀਏ ਦੇ ਹਿੱਸੇ ਆਈ ਆ। ਹਾਲਾਂਕਿ ਚਾਰ ਸੌ ਪਾਰ ਦਾ ਨਾਰਾ ਦਿੱਤਾ ਗਿਆ ਸੀ, ਪਰ ਚਾਰ ਸੌ ਛੱਡੋ, ਤਿੰਨ ਸੌ ਵੀ ਪਾਰ ਨਹੀਂ ਹੋ ਰਹੀ।
ਜੀ
ਤੇ ਅਹਿਮ ਗੱਲ ਇਹ ਹੈ ਕਿ ਜਿਹੜਾ ਇੰਡੀਆ ਗੱਠਜੋੜ ਆ ਨਾ, ਕਿਤੇ ਨਾ ਕਿਤੇ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਹੁਣ ਉਹ ਵੀ ਦੇਖ ਰਿਹਾ। ਤੇ ਬੀਜੇਪੀ ਹੈੱਡਕੁਆਟਰ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਪੀਐਮ ਮੋਦੀ ਪਹੁੰਚ ਚੁੱਕਿਆ, ਲੋਕਾਂ ਨੂੰ ਸੰਬੋਧਨ ਕਰ ਰਹੇ ਆ, ਦੇਸ਼ ਨੂੰ ਸੰਬੋਧਨ ਕਰ ਰਹੇ ਆ। ਤੇ ਉਸ ਤੋਂ ਪਹਿਲਾਂ ਜੇਕਰ ਸਰਕਾਰ ਦੀ ਗੱਲ ਕਰੀਏ, ਅੰਕੜੇ ਦੀ ਗੱਲ ਕਰੀਏ, ਐਨਡੀਏ ਨੇ ਪਾਰ ਕੀਤਾ, ਪਰ ਦੂਜੇ ਪਾਸੇ ਇੰਡੀਆ ਗੱਠਜੋੜ ਕਹਿੰਦੇ ਅਸੀਂ ਕੱਲ੍ਹ ਨੂੰ ਦੱਸਾਂਗੇ।
ਦੇਖੋ ਜੀ, ਜਦੋਂ ਵੀ ਇਹ ਜਿਹੜੇ ਨਤੀਜੇ ਆਉਣ ਵਾਲੇ ਸੀ, ਉਸ ਤੋਂ ਪਹਿਲਾਂ ਕਿਸੇ ਨੂੰ ਵੀ ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇੰਡੀਆ ਗੱਠਜੋੜ ਇੰਨੀਆਂ ਸੀਟਾਂ ਲੈ ਜਾਏਗਾ।
ਹੂੰ
ਜੇ ਇੰਡੀਆ ਗੱਠਜੋੜ ਦੀਆਂ ਸੀਟਾਂ ਦੇ ਵਿੱਚ ਜੇ ਕਾਂਗਰਸ ਦੀਆਂ ਸੀਟਾਂ ਵੀ ਅਲੱਗ ਕੀਤੀਆਂ ਜਾਣ ਤਾਂ ਸੌ ਤੋਂ ਇੱਕ ਸੌ ਪੰਜ ਸੀਟਾਂ ਜਿਹੜੀਆਂ ਇਕੱਲੇ ਕਾਂਗਰਸ ਦੀਆਂ ਨੇ।
ਹੂੰ ਹੂੰ ਹੂੰ
ਤਾਂ ਕਿਤੇ ਨਾ ਕਿਤੇ ਜਿਹੜਾ ਗਠਬੰਧਨ ਹੈ, ਉਹਦਾ ਜਿਹੜਾ ਰੀਜ਼ਨ ਸੀ, ਉਹ ਬਿਲਕੁਲ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ ਹੈ। ਤੇ ਗੱਲ ਕਰੀਏ ਜੇ ਐਨਡੀਏ ਦੀ, ਤੇ ਜੇ ਪਿਛਲੇ ਚੋਣਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਤਿੰਨ ਦੇ ਉੱਤੇ ਜਾ ਕੇ ਰੁਕੀ ਸੀ।
ਹੂੰ
ਤਾਂ ਕਿਤੇ ਨਾ ਕਿਤੇ ਜੇ ਉਹਦੇ ਕੰਪੈਰੀਟਿਵਲੀ ਦੇਖੀਏ ਤਾਂ ਕਿਤੇ ਨਾ ਕਿਤੇ ਘਾਟਾ ਜ਼ਰੂਰ ਨਜ਼ਰ ਆ ਰਿਹਾ ਐਨਡੀਏ ਨੂੰ, ਪਰ ਇੱਥੇ ਜਿਹੜੀ ਸਟਰੋਂਗ ਨਜ਼ਰ ਹੁੰਦੀ ਆ ਰਹੀ ਹੈ, ਜਿਹੜਾ ਪਲਾਟ ਵਧੀਆ ਬਣਦਾ ਨਜ਼ਰ ਆ ਰਿਹਾ ਹੈ, ਦੋ ਸੌ ਤੇਤੀ ਇੱਕ ਬੇਹੱਦ ਵੱਡਾ ਆંકੜਾ ਹੈ ਦੇਸ਼ ਦੇ ਵਿੱਚ। ਜੇ ਗੱਲ ਕਰੀਏ ਸਰਕਾਰ ਬਣਾਉਣੀ ਹੋਵੇ ਤਾਂ ਦੋ ਸੌ ਤੇਤੀ ਇੱਕ ਬਹੁਤ ਵੱਡਾ ਆંਕੜਾ ਹੈ।
ਬਿਲਕੁਲ।
ਪਰ ਇਸ ਦੇ ਵਿੱਚ ਮੈਂ ਜ਼ਰੂਰ ਦੱਸਾਂਗਾ ਸੁਖਪ੍ਰੀਤ ਜੀ, ਕਿਉਂਕਿ ਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਹੋਊਗਾ ਕਿ ਜੇ ਐਨਡੀਏ ਦੋ ਸੌ ਬਾਨਵੇਂ ਹੈ ਤੇ ਇੰਡੀਆ ਜਿਹੜੀ ਹੈ ਦੋ ਸੌ ਤੇਤੀ ਹੈ, ਤੇ ਉੱਥੇ ਜੇ ਗੱਲ ਕਰੀਏ ਅਦਰਸ ਦੀ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਜੇ ਗੱਠਜੋੜ ਜਾਵੇ ਤਾਂ ਸਰਕਾਰ ਗਠਬੰਧਨ ਦੀ ਵੀ ਬਣ ਸਕਦੀ ਹੈ।
ਹੂੰ
ਕੀ ਅਜਿਹਾ ਹੋ ਸਕਦਾ ਹੈ?
ਬਿਲਕੁਲ ਮਿੱਕੀ, ਇੱਕ ਚੀਜ਼ ਕਨਫਰਮ ਕਰ ਦਿੰਦੇ ਆ, ਦੋ ਸੌ ਤਿਹੱਤਰ ਦਾ ਅੰਕੜਾ ਚਾਹੀਦਾ ਹੁੰਦਾ ਬੀਜੇਪੀ ਦੀ ਜੇਕਰ ਗੱਲ ਕਰੀਏ ਐਨਡੀਏ ਤਾਂ ਐਨਡੀਏ ਜਾਣੀ ਕਿ ਬੀਜੇਪੀ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਜਿਹੜੀਆਂ ਪਾਰਟੀਆਂ ਬੀਜੇਪੀ ਦਾ ਸਾਥ ਦੇ ਰਹੀਆਂ, ਉਹਨਾਂ ਦੇ ਟੋਟਲ ਅੰਕੜੇ ਜਿਹੜੇ ਨੇ ਉਹ ਮਿਲਾ ਕੇ ਦੋ ਸੌ ਬਾਨਵੇਂ ਆ।
ਜੀ
ਜਿੱਦਾਂ ਜੇਡੀਯੂ ਆ, ਟੀਡੀਪੀ ਆ, ਉਹਨਾਂ ਦੇ ਅੰਕੜੇ ਮਿਲਾ ਕੇ ਦੋ ਸੌ ਬਾਨਵੇਂ ਆ। ਜੇ ਕੋਈ ਪਾਰਟੀ ਇੱਧਰ ਉੱਧਰ ਖਿਸਕਦੀ ਆ, ਮੰਨ ਲਓ ਕੋਈ ਵੀ ਇੱਕ ਪਾਰਟੀ ਜਿਹਦੇ ਕੋਲੇ ਵੱਡੀਆਂ ਸੀਟਾਂ ਨੇ, ਵੀਹ ਤੋਂ ਵੱਧ ਸੀਟਾਂ ਨੇ, ਜੇ ਉਹ ਪਾਰਟੀ ਖਿਸਕ ਕੇ ਇੰਡੀਆ ਗੱਠਜੋੜ ਵੱਲ ਜਾਂਦੀ ਆ ਤੇ ਅਦਰਸ ਦੇ ਵਿੱਚੋਂ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਨਾਲ ਜੁੜਦੇ ਆ, ਤਾਂ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਉਹ ਇੰਡੀਆ ਗੱਠਜੋੜ ਦੀ ਬਣ ਸਕਦੀ ਆ।
ਜੀ
ਰਾਹੁਲ ਗਾਂਧੀ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਕਹਿੰਦੇ ਤੁਸੀਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੋਗੇ? ਜਦੋਂ ਸਾਡੇ ਸਾਥੀਆਂ ਨੇ ਸਵਾਲ ਪੁੱਛਿਆ ਤਾਂ ਉਹ ਕਹਿੰਦੇ ਜੀ ਅਸੀਂ ਕੱਲ ਨੂੰ ਦੱਸਾਂਗੇ। ਤਾਂ ਇਹ ਬੜਾ ਅਹਿਮ ਚੀਜ਼ ਹੋ ਜਾਂਦੀ ਹੈ ਰਾਜਨੀਤੀ ਦੇ ਵਿੱਚ, ਜਿਹੜਾ ਕੱਲ ਨੂੰ ਦੱਸਾਂਗੇ ਉਹਨਾਂ ਦੇ ਵੱਲੋਂ ਕਿਹਾ ਕਿਹਾ ਗਿਆ।
ਮੈਂ ਸੁਖਪ੍ਰੀਤ ਜੀ, ਦੱਸ ਦਾਂਗਾ ਕਿ ਹੁਣੀ ਜਦੋਂ ਜਦੋਂ ਸਾਰੇ ਆંકੜੇ ਆਉਂਦੇ ਨੇ, ਉਸ ਤੋਂ ਬਾਅਦ ਇੱਕ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੇ ਨੇ, ਖੜਗੇ ਹੁਣੀ ਆਉਂਦੇ ਨੇ ਤੇ ਉਹਨਾਂ ਵੱਲੋਂ ਲੋਕਾਂ ਦਾ, ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ, ਕਿਉਂਕਿ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਉਹਨਾਂ ਦੀ ਜਿਹੜੀ ਯਾਤਰਾ ਕੀਤੀ ਗਈ ਹੈ ਰਾਹੁਲ ਗਾਂਧੀ ਵੱਲੋਂ ਜਾਂ ਜੋ ਵੀ ਰਿਜ਼ਲਟ ਆਇਆ ਉਹਦੇ ਵੱਲੋਂ ਸ਼ੁਕਰੀਆ ਕੀਤਾ ਗਿਆ।
ਹੂੰ ਹੂੰ
ਤੇ ਇੱਕ ਗੱਲ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਸਰਕਾਰ ਬਣਾਉਣ ਦੀ ਸੋਚ ਰਹੇ ਹੋ, ਤਾਂ ਉਹਨਾਂ ਵੱਲੋਂ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ
ਨਾ ਨਾ ਕਰਨਾ ਤੇ ਬਣਾ ਲੈਣ ਦੇ ਵਿੱਚ ਬੜਾ ਡਿਫਰੈਂਸ ਹੈ, ਕਿਉਂਕਿ ਜੇ ਸਾਫ਼ ਮੁੱਕਰ ਜਾਂਦੇ ਤਾਂ ਉਹ ਮੀਡੀਆ ਦੇ ਵਿੱਚ ਸਾਫ਼ ਗੱਲ ਚਲੀ ਜਾਂਦੀ, ਪਰ ਉਹਨਾਂ ਵੱਲੋਂ ਬਿਲਕੁਲ ਵੀ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ ਮਿੱਕੀ, ਇਹੀ ਗੱਲ ਆਪਾਂ ਜ਼ਿਕਰ ਕਰ ਰਹੇ ਹਾਂ। ਉੱਥੇ ਹੀ ਪੀਐਮ ਮੋਦੀ ਹੁਣੀ ਆਪਾਂ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਇਸ ਸਮੇਂ ਤੇ ਹੈੱਡਕੁਆਟਰ ਦੇ ਵਿੱਚ ਪਹੁੰਚਿਆ, ਫੁੱਲਾਂ ਦੀ ਵਰਖਾ ਹੋ ਰਹੀ ਆ।
ਜੀ
ਫਿਲਹਾਲ ਦੀ ਘੜੀ 'ਚ ਐਨਡੀਏ ਸਰਕਾਰ ਬਣਾਉਣ ਦੀ ਦਹਲੀਜ਼ ਦੇ ਉੱਪਰ ਖੜਾ। ਤੇ ਜੇਕਰ ਪੀਐਮ ਮੋਦੀ ਦੇ ਟਵੀਟ ਦੀ ਗੱਲ ਕਰੀਏ, ਇੱਕ ਟਵੀਟ ਵੀ ਉਹਨਾਂ ਦੇ ਵੱਲੋਂ ਇਸ ਨਤੀਜਿਆਂ ਨੂੰ ਲੈ ਕੇ ਕੀਤਾ ਗਿਆ। ਇਹਨਾਂ ਨੇ ਲਿਖਿਆ ਕਿ ਲੋਕਾਂ ਨੇ ਲਗਾਤਾਰ ਤੀਜੀ ਵਾਰ ਐਨਡੀਏ ਦੇ ਉੱਪਰ ਵਿਸ਼ਵਾਸ ਜਿਹੜਾ ਜਤਾਇਆ, ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਇਤਿਹਾਸਕ ਕਾਰਨਾਮਾ। ਮੈਂ ਇਸ ਸੁਨੇਹੇ ਦੇ ਲਈ ਜਨਤਾ ਜਨਾਰਦਨ ਨੂੰ ਪ੍ਰਣਾਮ ਕਰਦਾ ਤੇ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਪਿਛਲੇ ਦਹਾਕੇ ਵਿੱਚ ਕੀਤੇ ਗਏ ਚੰਗੇ ਕੰਮਾਂ ਨੂੰ ਜਾਰੀ ਰੱਖਾਂਗੇ। ਇਸ ਦੇ ਨਾਲ ਨਾਲ ਪੀਐਮ ਮੋਦੀ ਉਹਨਾਂ ਨੇ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਇੱਥੇ ਸਲਾਮ ਕੀਤਾ। ਉਹਨਾਂ ਕਿਹਾ ਕਿ ਮੈਂ ਆਪਣੇ ਵਰਕਰਾਂ ਦੀ ਸਖਤ ਮਿਹਨਤ ਨੂੰ ਸਲਾਮ ਕਰਦਾ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੇਮਿਸਾਲ ਯਤਨ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਯਾਨੀ ਕਿ ਵਰਕਰਾਂ ਦੇ ਵੱਲੋਂ, ਉਸ ਨੂੰ ਵੀ ਉਹਨਾਂ ਨੇ ਇੱਥੇ ਸਰਾਹਿਆ ਵਾ। ਤਾਂ ਕਿਤੇ ਨਾ ਕਿਤੇ ਵਰਕਰਾਂ ਨੂੰ ਸਰਾਹਿਆ ਵਾ ਤੇ ਜਿਨ੍ਹਾਂ ਲੋਕਾਂ ਨੇ ਐਨਡੀਏ ਨੂੰ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ, ਲੋਕਾਂ ਦਾ ਧੰਨਵਾਦ ਕੀਤਾ। ਪਰ ਬੜੀ ਵੱਡੀ ਅਹਿਮ ਗੱਲ ਆ ਕਿ ਹੁਣ ਸਰਕਾਰ ਆ ਜਿਹੜੀ ਕਿ ਉਹ ਸੱਚਮੁੱਚ ਐਨਡੀਏ ਦੀ ਬਣੇਗੀ। ਇੱਕ ਚੀਜ਼ ਮਿੱਕੀ ਇੱਥੇ ਹੋਰ ਬੜੀ ਅਹਿਮ ਹੋ ਜਾਂਦੀ ਆ, ਇਸ ਵਾਰ ਜਿਹੜਾ ਆਪੋਜੀਸ਼ਨ ਹੋਏਗੀ ਨਾ ਉਹ ਬੜੀ ਸਟਰੋਂਗ ਆ।
ਜੀ
ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਪੋਜੀਸ਼ਨ ਸਟਰੋਂਗ ਹੋਵੇ ਤਾਂ ਸਰਕਾਰ ਨੂੰ ਜਿਹੜੇ ਫੈਸਲੇ ਲੈਣੇ ਪੈਂਦੇ ਆ ਜਾਂ ਜਿਹੜੇ ਐਲਾਨ ਕਰਨੇ ਪੈਂਦੇ ਆ ਉਹਨਾਂ ਨੂੰ ਸੋਚ ਸਮਝ ਕੇ ਕਰਨਾ ਪੈਂਦਾ।
ਸੋਚ ਸਮਝ ਕੇ ਲੈਣੇ ਪੈਂਦੇ ਆ। ਜੀ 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 ਦੇਖੋ, ਹਰ ਦੇਸ਼ ਦੇ ਵਿੱਚ ਇੱਕ ਜੇ ਮਜ਼ਬੂਤ ਜਿਹੜੀ ਹੈ ਵਿਰੋਧੀ ਪਾਰਟੀ ਹੁੰਦੀ ਹੈ ਤਾਂ ਉੱਥੇ ਕਹਿੰਦੇ ਇੱਕ ਦੇਸ਼ ਦੇ ਲਈ ਇੱਕ ਵੱਡਾ ਥੰਮ ਹੁੰਦਾ ਹੈ।
ਬਿਲਕੁਲ ਮਿੱਕੀ ਜੀ,
ਵਿਰੋਧੀ ਪਾਰਟੀ ਜਿਹੜੀ ਮਜ਼ਬੂਤ ਹੋਵੇ ਤਾਂ ਸਰਕਾਰਾਂ ਕੋਈ ਵੀ ਜਿਹੜੀ ਨੇ ਇਹੋ ਜਿਹਾ ਕਾਨੂੰਨ ਜਿਹੜਾ ਬਣਾਉਣ ਤੋਂ ਪਹਿਲਾਂ ਸੌ ਵਾਰੀ ਸੋਚਦੀਆਂ ਨੇ। ਗੱਲ ਕੀਤੀ ਜਾਵੇ, ਮੈਂ ਸਾਡੇ ਦਰਸ਼ਕਾਂ ਜਿਹੜੇ ਸਾਡੇ ਜੁੜੇ ਹੋਏ ਨੇ ਹੁਣ ਤਾਂ ਦੱਸਦੀ, ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਬੀਜੇਪੀ ਦੇ ਹੈੱਡਕੁਆਟਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਸਭ ਤੋਂ ਖਾਸ ਤਸਵੀਰਾਂ ਨੇ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਪੀਐਮ ਮੋਦੀ ਜੋ ਕਿ ਇੱਕ ਵਾਰੀ ਫਿਰ ਤੋਂ ਸਰਕਾਰ ਬਣਾਉਣ ਦੀ ਦਹਲੀਜ਼ ਤੇ ਨੇ। ਤਸਵੀਰਾਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਵੱਡੇ ਵੱਡੇ ਜਿੰਨੇ ਕੱਦਾਵਰ ਨੇਤਾ ਨੇ, ਦੱਸ ਦਈਏ ਕਿ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲੋਕ ਦੇਖ ਸਕਦੇ ਹੋ ਤੁਸੀਂ, ਜਸ਼ਨ ਦਾ ਮਾਹੌਲ ਹੈ, ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਕਹਿ ਸਕਦੇ ਨੇ ਕਿ ਇੱਕ ਵਾਰ ਫਿਰ ਤੋਂ ਜਿਹੜੀ ਹੈ ਐਨਡੀਏ ਦੀ ਸਰਕਾਰ ਆ ਰਹੀ ਹੈ। ਪਰ ਹਮੇਸ਼ਾ ਰਾਜਨੀਤੀ ਦੇ ਵਿੱਚ ਕੁਝ ਵੀ ਕਹਿ ਸਕਦੇ ਨੇ ਕਿ ਸਿੱਧੀ ਨਹੀਂ ਹੁੰਦੀ ਕੋਈ ਚੀਜ਼, ਉਹ ਅੱਗੇ ਜਾ ਕੇ ਜਜ਼ਬਾਤ ਜਾਂ ਹਾਲਾਤ ਬਦਲ ਜਾਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਪੰਜਾਬ ਦੀ ਵੀ ਗੱਲ ਕਰ ਲੈਂਦੇ ਆ। ਪੰਜਾਬ ਦੇ ਵਿੱਚ ਕਾਂਗਰਸ ਵੱਡੀ ਪਾਰਟੀ ਬਣ ਕੇ ਉੱਭਰੀ ਆ। ਸੱਤ ਸੀਟਾਂ ਦੇ ਉੱਪਰ ਕਾਂਗਰਸ ਨੇ ਬਾਜੀ ਮਾਰੀ ਆ, ਤਿੰਨ ਦੇ ਉੱਪਰ ਆਮ ਆਦਮੀ ਪਾਰਟੀ, ਦੋ ਤੇ ਆਜ਼ਾਦ ਅਤੇ ਇੱਕ ਸੀਟ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਜਿੱਤ ਹਾਸਲ ਕੀਤੀ ਆ।
ਜੀ।
ਚੰਡੀਗੜ੍ਹ ਦੀ ਜੇਕਰ ਗੱਲ ਕਰ ਲਈਏ, ਉੱਥੇ ਇੰਡੀਆ ਗੱਠਜੋੜ ਦੇ ਜਿਹੜੇ ਉਮੀਦਵਾਰ ਮਨੀਸ਼ ਤਿਵਾੜੀ ਸੀ, ਉਹਨਾਂ ਨੇ ਜਿੱਤ ਹਾਸਲ ਕੀਤਾ। ਤਾਂ ਹੁਣ ਪੀਐਮ ਮੋਦੀ ਉਹਨਾਂ ਦੇ ਵੱਲੋਂ ਸੰਬੋਧਨ ਹੈ ਜਿਹੜਾ ਕੀਤਾ ਜਾਏਗਾ, ਤਾਂ ਉਸ ਸੰਬੋਧਨ ਦੇ ਵਿੱਚ ਉਹ ਕੀ ਕੁਝ ਕਹਿੰਦੇ ਨੇ, ਇਹ ਵੀ ਬੜਾ ਅਹਿਮ ਰਹਿਣ ਵਾਲਾ। ਤਾਂ ਦੇਸ਼ ਦੀਆਂ ਸਭ ਤੋਂ ਵੱਡੀਆਂ ਚੋਣਾਂ ਦੇ ਨਤੀਜੇ ਆ ਜਿਹੜੇ ਐਲਾਨੇ ਜਾ ਚੁੱਕੇ ਆ। ਐਨਡੀਏ ਗੱਠਜੋੜ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਕਰ ਰਿਹਾ ਤੇ ਜੇਕਰ ਇੰਡੀਆ ਗੱਠਜੋੜ ਦੀ ਗੱਲ ਕਰੀਏ ਤਾਂ ਕਾਫੀ ਮਜ਼ਬੂਤ ਸਥਿਤੀ ਦੇ ਵਿੱਚ ਇਸ ਸਮੇਂ ਇੰਡੀਆ ਗੱਠਜੋੜ ਵੀ ਨਜ਼ਰ ਆ ਰਿਹਾ। ਤਾਂ ਦੋ ਸੌ ਬਾਨਵੇਂ ਸੀਟਾਂ ਐਨਡੀਏ ਨੂੰ ਹਾਸਲ ਹੋਈਆਂ, ਜਦਕਿ ਇੰਡੀਆ ਗੱਠਜੋੜ ਨੂੰ ਦੋ ਸੌ ਤੇਤੀ ਸੀਟਾਂ ਹਾਸਲ ਹੋਈਆਂ ਨੇ। ਉੱਥੇ ਹੀ ਜੇਕਰ ਅਦਰਸ ਦੀ ਗੱਲ ਕਰੀਏ, ਆਜ਼ਾਦ ਉਮੀਦਵਾਰਾਂ ਦੀ ਗੱਲ ਕਰੀਏ ਜਾਂ ਬਾਕੀ ਪਾਰਟੀਆਂ ਦੀ ਗੱਲ ਕਰੀਏ, ਤਾਂ ਅਠਾਰਾਂ ਸੀਟਾਂ ਦੇ ਉੱਪਰ ਇਸ ਸਮੇਂ ਅਦਰਸ ਨੇ ਜਿਹੜੇ ਉਹ ਲੀਡ ਦੇ ਵਿੱਚ ਨੇ, ਯਾਨੀ ਕਿ ਜਿੱਤ ਦਰਜ ਕਰ ਚੁੱਕੇ ਨੇ। ਤਾਂ ਮਿੱਕੀ, ਬੜੀ ਵੱਡੀ ਜਿੱਤ ਜਿੱਤ ਆ ਜਿਹੜੀ ਉਹ ਐਨਡੀਏ ਦੇ ਹਿੱਸੇ ਆਈ ਆ। ਹਾਲਾਂਕਿ ਚਾਰ ਸੌ ਪਾਰ ਦਾ ਨਾਰਾ ਦਿੱਤਾ ਗਿਆ ਸੀ, ਪਰ ਚਾਰ ਸੌ ਛੱਡੋ, ਤਿੰਨ ਸੌ ਵੀ ਪਾਰ ਨਹੀਂ ਹੋ ਰਹੀ।
ਜੀ।
ਤੇ ਅਹਿਮ ਗੱਲ ਇਹ ਹੈ ਕਿ ਜਿਹੜਾ ਇੰਡੀਆ ਗੱਠਜੋੜ ਆ ਨਾ, ਕਿਤੇ ਨਾ ਕਿਤੇ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਹੁਣ ਉਹ ਵੀ ਦੇਖ ਰਿਹਾ। ਤੇ ਬੀਜੇਪੀ ਹੈੱਡਕੁਆਟਰ ਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਪੀਐਮ ਮੋਦੀ ਪਹੁੰਚ ਚੁੱਕਿਆ, ਲੋਕਾਂ ਨੂੰ ਸੰਬੋਧਨ ਕਰ ਰਹੇ ਆ, ਦੇਸ਼ ਨੂੰ ਸੰਬੋਧਨ ਕਰ ਰਹੇ ਆ। ਤੇ ਉਸ ਤੋਂ ਪਹਿਲਾਂ ਜੇਕਰ ਸਰਕਾਰ ਦੀ ਗੱਲ ਕਰੀਏ, ਅੰਕੜੇ ਦੀ ਗੱਲ ਕਰੀਏ, ਐਨਡੀਏ ਨੇ ਪਾਰ ਕੀਤਾ, ਪਰ ਦੂਜੇ ਪਾਸੇ ਇੰਡੀਆ ਗੱਠਜੋੜ ਕਹਿੰਦੇ ਅਸੀਂ ਕੱਲ੍ਹ ਨੂੰ ਦੱਸਾਂਗੇ।
ਦੇਖੋ ਜੀ, ਜਦੋਂ ਵੀ ਇਹ ਜਿਹੜੇ ਨਤੀਜੇ ਆਉਣ ਵਾਲੇ ਸੀ, ਉਸ ਤੋਂ ਪਹਿਲਾਂ ਕਿਸੇ ਨੂੰ ਵੀ ਇਹ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਇੰਡੀਆ ਗੱਠਜੋੜ ਇੰਨੀਆਂ ਸੀਟਾਂ ਲੈ ਜਾਏਗਾ।
ਹੂੰ
ਜੇ ਇੰਡੀਆ ਗੱਠਜੋੜ ਦੀਆਂ ਸੀਟਾਂ ਦੇ ਵਿੱਚ ਜੇ ਕਾਂਗਰਸ ਦੀਆਂ ਸੀਟਾਂ ਵੀ ਅਲੱਗ ਕੀਤੀਆਂ ਜਾਣ ਤਾਂ ਸੌ ਤੋਂ ਇੱਕ ਸੌ ਪੰਜ ਸੀਟਾਂ ਜਿਹੜੀਆਂ ਇਕੱਲੇ ਕਾਂਗਰਸ ਦੀਆਂ ਨੇ।
ਹੂੰ ਹੂੰ ਹੂੰ
ਤਾਂ ਕਿਤੇ ਨਾ ਕਿਤੇ ਜਿਹੜਾ ਗਠਬੰਧਨ ਹੈ, ਉਹਦਾ ਜਿਹੜਾ ਰੀਜ਼ਨ ਸੀ, ਉਹ ਬਿਲਕੁਲ ਸਕਸੈਸਫੁਲ ਹੁੰਦਾ ਨਜ਼ਰ ਆ ਰਿਹਾ ਹੈ। ਤੇ ਗੱਲ ਕਰੀਏ ਜੇ ਐਨਡੀਏ ਦੀ, ਤੇ ਜੇ ਪਿਛਲੇ ਚੋਣਾਂ ਦੀ ਗੱਲ ਕਰੀਏ ਤਾਂ ਤਿੰਨ ਸੌ ਤਿੰਨ ਦੇ ਉੱਤੇ ਜਾ ਕੇ ਰੁਕੀ ਸੀ।
ਹੂੰ
ਤਾਂ ਕਿਤੇ ਨਾ ਕਿਤੇ ਜੇ ਉਹਦੇ ਕੰਪੈਰੀਟਿਵਲੀ ਦੇਖੀਏ ਤਾਂ ਕਿਤੇ ਨਾ ਕਿਤੇ ਘਾਟਾ ਜ਼ਰੂਰ ਨਜ਼ਰ ਆ ਰਿਹਾ ਹੈ ਐਨਡੀਏ ਨੂੰ, ਪਰ ਇੱਥੇ ਜਿਹੜੀ ਸਟਰੋਂਗ ਨਜ਼ਰ ਹੁੰਦੀ ਆ ਰਹੀ ਹੈ, ਜਿਹੜਾ ਪਲਾਟ ਵਧੀਆ ਬਣਦਾ ਨਜ਼ਰ ਆ ਰਿਹਾ ਹੈ, ਦੋ ਸੌ ਤੇਤੀ ਇੱਕ ਬੇਹੱਦ ਵੱਡਾ ਆંકੜਾ ਹੈ ਦੇਸ਼ ਦੇ ਵਿੱਚ। ਜੇ ਗੱਲ ਕਰੀਏ ਸਰਕਾਰ ਬਣਾਉਣੀ ਹੋਵੇ ਤਾਂ ਦੋ ਸੌ ਤੇਤੀ ਇੱਕ ਬਹੁਤ ਵੱਡਾ ਆંਕੜਾ ਹੈ।
ਬਿਲਕੁਲ।
ਪਰ ਇਸ ਦੇ ਵਿੱਚ ਮੈਂ ਜ਼ਰੂਰ ਦੱਸਾਂਗਾ ਸੁਖਪ੍ਰੀਤ ਜੀ, ਕਿਉਂਕਿ ਦੇਸ਼ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਲੱਗ ਰਿਹਾ ਹੋਊਗਾ ਕਿ ਜੇ ਐਨਡੀਏ ਦੋ ਸੌ ਬਾਨਵੇਂ ਹੈ ਤੇ ਇੰਡੀਆ ਜਿਹੜੀ ਹੈ ਦੋ ਸੌ ਤੇਤੀ ਹੈ, ਤੇ ਉੱਥੇ ਜੇ ਗੱਲ ਕਰੀਏ ਅਦਰਸ ਦੀ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਜੇ ਗੱਠਜੋੜ ਜਾਵੇ ਤਾਂ ਸਰਕਾਰ ਗਠਬੰਧਨ ਦੀ ਵੀ ਬਣ ਸਕਦੀ ਹੈ।
ਹੂੰ
ਕੀ ਅਜਿਹਾ ਹੋ ਸਕਦਾ ਹੈ?
ਬਿਲਕੁਲ ਵਿੱਕੀ, ਇੱਕ ਚੀਜ਼ ਕਨਫਰਮ ਕਰ ਦਿੰਦੇ ਆ, ਦੋ ਸੌ ਤਿਹੱਤਰ ਦਾ ਅੰਕੜਾ ਚਾਹੀਦਾ ਹੁੰਦਾ ਬੀਜੇਪੀ ਦੀ ਜੇਕਰ ਗੱਲ ਕਰੀਏ ਐਨਡੀਏ ਤਾਂ ਐਨਡੀਏ ਜਾਣੀ ਕਿ ਬੀਜੇਪੀ ਦੇ ਨਾਲ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਜਿਹੜੀਆਂ ਪਾਰਟੀਆਂ ਬੀਜੇਪੀ ਦਾ ਸਾਥ ਦੇ ਰਹੀਆਂ, ਉਹਨਾਂ ਦੇ ਟੋਟਲ ਅੰਕੜੇ ਜਿਹੜੇ ਨੇ ਉਹ ਮਿਲਾ ਕੇ ਦੋ ਸੌ ਬਾਨਵੇਂ ਆ।
ਜੀ
ਜਿੱਦਾਂ ਜੇਡੀਯੂ ਆ, ਟੀਡੀਪੀ ਆ, ਉਹਨਾਂ ਦੇ ਅੰਕੜੇ ਮਿਲਾ ਕੇ ਦੋ ਸੌ ਬਾਨਵੇਂ ਆ। ਜੇ ਕੋਈ ਪਾਰਟੀ ਇੱਧਰ ਉੱਧਰ ਖਿਸਕਦੀ ਆ, ਮੰਨ ਲਓ ਕੋਈ ਵੀ ਇੱਕ ਪਾਰਟੀ ਜਿਹਦੇ ਕੋਲੇ ਵੱਡੀਆਂ ਸੀਟਾਂ ਨੇ, ਵੀਹ ਤੋਂ ਵੱਧ ਸੀਟਾਂ ਨੇ, ਜੇ ਉਹ ਪਾਰਟੀ ਖਿਸਕ ਕੇ ਇੰਡੀਆ ਗੱਠਜੋੜ ਵੱਲ ਜਾਂਦੀ ਆ ਤੇ ਅਦਰਸ ਦੇ ਵਿੱਚੋਂ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਨਾਲ ਜੁੜਦੇ ਆ, ਤਾਂ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਉਹ ਇੰਡੀਆ ਗੱਠਜੋੜ ਦੀ ਬਣ ਸਕਦੀ ਆ।
ਜੀ।
ਰਾਹੁਲ ਗਾਂਧੀ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਕਹਿੰਦੇ ਤੁਸੀਂ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੋਗੇ? ਜਦੋਂ ਸਾਡੇ ਸਾਥੀਆਂ ਨੇ ਸਵਾਲ ਪੁੱਛਿਆ ਤਾਂ ਉਹ ਕਹਿੰਦੇ ਜੀ ਅਸੀਂ ਕੱਲ ਨੂੰ ਦੱਸਾਂਗੇ। ਤਾਂ ਇਹ ਬੜਾ ਅਹਿਮ ਚੀਜ਼ ਹੋ ਜਾਂਦੀ ਹੈ ਰਾਜਨੀਤੀ ਦੇ ਵਿੱਚ, ਜਿਹੜਾ ਕੱਲ ਨੂੰ ਦੱਸਾਂਗੇ ਉਹਨਾਂ ਦੇ ਵੱਲੋਂ ਕਿਹਾ ਗਿਆ।
ਮੈਂ ਸੁਖਪ੍ਰੀਤ ਜੀ ਦੱਸ ਦਾਂਗਾ ਕਿ ਹੁਣੀ ਜਦੋਂ ਜਦੋਂ ਸਾਰੇ ਆંકੜੇ ਆਉਂਦੇ ਨੇ, ਉਸ ਤੋਂ ਬਾਅਦ ਇੱਕ ਵੱਡੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾਂਦੇ ਨੇ, ਖੜਗੇ ਹੁਣੀ ਆਉਂਦੇ ਨੇ ਤੇ ਉਹਨਾਂ ਵੱਲੋਂ ਲੋਕਾਂ ਦਾ, ਦੇਸ਼ ਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ, ਕਿਉਂਕਿ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਉਹਨਾਂ ਦੀ ਜਿਹੜੀ ਯਾਤਰਾ ਕੀਤੀ ਗਈ ਹੈ ਰਾਹੁਲ ਗਾਂਧੀ ਵੱਲੋਂ ਜਾਂ ਜੋ ਵੀ ਰਿਜ਼ਲਟ ਆਇਆ ਉਹਦੇ ਵੱਲੋਂ ਸ਼ੁਕਰੀਆ ਕੀਤਾ ਗਿਆ।
ਹੂੰ ਹੂੰ
ਤੇ ਇੱਕ ਗੱਲ ਜਦੋਂ ਪੱਤਰਕਾਰਾਂ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਸਰਕਾਰ ਬਣਾਉਣ ਦੀ ਸੋਚ ਰਹੇ ਹੋ, ਤਾਂ ਉਹਨਾਂ ਵੱਲੋਂ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ
ਨਾ ਨਾ ਕਰਨਾ ਤੇ ਬਣਾ ਲੈਣ ਦੇ ਵਿੱਚ ਬੜਾ ਡਿਫਰੈਂਸ ਹੈ, ਕਿਉਂਕਿ ਜੇ ਸਾਫ਼ ਮੁੱਕਰ ਜਾਂਦੇ ਤਾਂ ਉਹ ਮੀਡੀਆ ਦੇ ਵਿੱਚ ਸਾਫ਼ ਗੱਲ ਚਲੀ ਜਾਂਦੀ, ਪਰ ਉਹਨਾਂ ਵੱਲੋਂ ਬਿਲਕੁਲ ਵੀ ਨਾ ਨਹੀਂ ਕੀਤੀ ਗਈ।
ਹੂੰ ਬਿਲਕੁਲ ਬਿਲਕੁਲ ਮਿੱਕੀ, ਇਹੀ ਗੱਲ ਆਪਾਂ ਜ਼ਿਕਰ ਕਰ ਰਹੇ ਹਾਂ। ਉੱਥੇ ਹੀ ਪੀਐਮ ਮੋਦੀ ਹੁਣੀ ਆਪਾਂ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਇਸ ਸਮੇਂ ਤੇ ਹੈੱਡਕੁਆਟਰ ਦੇ ਵਿੱਚ ਪਹੁੰਚਿਆ, ਫੁੱਲਾਂ ਦੀ ਵਰਖਾ ਹੋ ਰਹੀ ਆ।
ਜੀ
ਫਿਲਹਾਲ ਦੀ ਘੜੀ 'ਚ ਐਨਡੀਏ ਸਰਕਾਰ ਬਣਾਉਣ ਦੀ ਦਹਲੀਜ਼ ਦੇ ਉੱਪਰ ਖੜਾ। ਤੇ ਜੇਕਰ ਪੀਐਮ ਮੋਦੀ ਦੇ ਟਵੀਟ ਦੀ ਗੱਲ ਕਰੀਏ, ਇੱਕ ਟਵੀਟ ਵੀ ਉਹਨਾਂ ਦੇ ਵੱਲੋਂ ਇਸ ਨਤੀਜਿਆਂ ਨੂੰ ਲੈ ਕੇ ਕੀਤਾ ਗਿਆ। ਇਹਨਾਂ ਨੇ ਲਿਖਿਆ ਕਿ ਲੋਕਾਂ ਨੇ ਲਗਾਤਾਰ ਤੀਜੀ ਵਾਰ ਐਨਡੀਏ ਦੇ ਉੱਪਰ ਵਿਸ਼ਵਾਸ ਜਿਹੜਾ ਜਤਾਇਆ, ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਇਤਿਹਾਸਕ ਕਾਰਨਾਮਾ। ਮੈਂ ਇਸ ਸੁਨੇਹੇ ਦੇ ਲਈ ਜਨਤਾ ਜਨਾਰਦਨ ਨੂੰ ਪ੍ਰਣਾਮ ਕਰਦਾ ਤੇ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਅਸੀਂ ਲੋਕਾਂ ਦੀਆਂ ਉਮੀਦਾਂ ਨੂੰ ਪੂਰਾ ਕਰਨ ਲਈ ਪਿਛਲੇ ਦਹਾਕੇ ਵਿੱਚ ਕੀਤੇ ਗਏ ਚੰਗੇ ਕੰਮਾਂ ਨੂੰ ਜਾਰੀ ਰੱਖਾਂਗੇ। ਇਸ ਦੇ ਨਾਲ ਨਾਲ ਪੀਐਮ ਮੋਦੀ ਉਹਨਾਂ ਨੇ ਆਪਣੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਇੱਥੇ ਸਲਾਮ ਕੀਤਾ। ਉਹਨਾਂ ਕਿਹਾ ਕਿ ਮੈਂ ਆਪਣੇ ਵਰਕਰਾਂ ਦੀ ਸਖਤ ਮਿਹਨਤ ਨੂੰ ਸਲਾਮ ਕਰਦਾ। ਤਾਂ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਬੇਮਿਸਾਲ ਯਤਨ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਯਾਨੀ ਕਿ ਵਰਕਰਾਂ ਦੇ ਵੱਲੋਂ, ਉਸ ਨੂੰ ਵੀ ਉਹਨਾਂ ਨੇ ਇੱਥੇ ਸਰਾਹਿਆ ਵਾ। ਤਾਂ ਕਿਤੇ ਨਾ ਕਿਤੇ ਵਰਕਰਾਂ ਨੂੰ ਸਰਾਹਿਆ ਵਾ ਤੇ ਜਿਨ੍ਹਾਂ ਲੋਕਾਂ ਨੇ ਐਨਡੀਏ ਨੂੰ ਸੀਟਾਂ ਦਿੱਤੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ, ਲੋਕਾਂ ਦਾ ਧੰਨਵਾਦ ਕੀਤਾ। ਪਰ ਬੜੀ ਵੱਡੀ ਅਹਿਮ ਗੱਲ ਆ ਕਿ ਹੁਣ ਸਰਕਾਰ ਆ ਜਿਹੜੀ ਕਿ ਉਹ ਸੱਚਮੁੱਚ ਐਨਡੀਏ ਦੀ ਬਣੇਗੀ। ਇੱਕ ਚੀਜ਼ ਮਿੱਕੀ ਇੱਥੇ ਹੋਰ ਬੜੀ ਅਹਿਮ ਹੋ ਜਾਂਦੀ ਆ, ਇਸ ਵਾਰ ਜਿਹੜਾ ਆਪੋਜੀਸ਼ਨ ਹੋਏਗੀ ਨਾ ਉਹ ਬੜੀ ਸਟਰੋਂਗ ਆ।
ਜੀ
ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਪੋਜੀਸ਼ਨ ਸਟਰੋਂਗ ਹੋਵੇ ਤਾਂ ਸਰਕਾਰ ਨੂੰ ਜਿਹੜੇ ਫੈਸਲੇ ਲੈਣੇ ਪੈਂਦੇ ਆ ਜਾਂ ਜਿਹੜੇ ਐਲਾਨ ਕਰਨੇ ਪੈਂਦੇ ਆ ਉਹਨਾਂ ਨੂੰ ਸੋਚ ਸਮਝ ਕੇ ਕਰਨਾ ਪੈਂਦਾ।
ਸੋਚ ਸਮਝ ਕੇ ਲੈਣੇ ਪੈਂਦੇ ਆ। ਜੀ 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 ਦੇਖੋ, ਹਰ ਦੇਸ਼ ਦੇ ਵਿੱਚ ਇੱਕ ਜੇ ਮਜ਼ਬੂਤ ਜਿਹੜੀ ਹੈ ਵਿਰੋਧੀ ਪਾਰਟੀ ਹੁੰਦੀ ਹੈ ਤਾਂ ਉੱਥੇ ਕਹਿੰਦੇ ਇੱਕ ਦੇਸ਼ ਦੇ ਲਈ ਇੱਕ ਵੱਡਾ ਥੰਬ ਹੁੰਦਾ ਹੈ।
ਬਿਲਕੁਲ ਮਿੱਕੀ ਜੀ।
ਵਿਰੋਧੀ ਪਾਰਟੀ ਜਿਹੜੀ ਮਜ਼ਬੂਤ ਹੋਵੇ ਤਾਂ ਸਰਕਾਰਾਂ ਕੋਈ ਵੀ ਜਿਹੜੀ ਨੇ ਇਹੋ ਜਿਹਾ ਕਾਨੂੰਨ ਜਿਹੜਾ ਬਣਾਉਣ ਤੋਂ ਪਹਿਲਾਂ ਸੌ ਵਾਰੀ ਸੋਚਦੀਆਂ ਨੇ। ਗੱਲ ਕੀਤੀ ਜਾਵੇ, ਮੈਂ ਸਾਡੇ ਦਰਸ਼ਕਾਂ ਜਿਹੜੇ ਸਾਡੇ ਜੁੜੇ ਹੋਏ ਨੇ ਹੁਣ ਤਾਂ ਦੱਸਦੀ, ਸਕਰੀਨ ਦੇ ਉੱਤੇ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਬੀਜੇਪੀ ਦੇ ਹੈੱਡਕੁਆਟਰ ਦੀਆਂ ਤਸਵੀਰਾਂ ਨੇ। ਦੱਸ ਦਈਏ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਦੀਆਂ ਸਭ ਤੋਂ ਖਾਸ ਤਸਵੀਰਾਂ ਨੇ।
ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਪੀਐਮ ਮੋਦੀ ਜੋ ਕਿ ਇੱਕ ਵਾਰੀ ਫਿਰ ਤੋਂ ਸਰਕਾਰ ਬਣਾਉਣ ਦੀ ਦਹਲੀਜ਼ ਤੇ ਨੇ। ਤਸਵੀਰਾਂ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਵੱਡੇ ਵੱਡੇ ਜਿੰਨੇ ਕੱਦਾਵਰ ਨੇਤਾ ਨੇ, ਦੱਸ ਦਈਏ ਕਿ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਲੋਕ ਦੇਖ ਸਕਦੇ ਹੋ ਤੁਸੀਂ, ਜਸ਼ਨ ਦਾ ਮਾਹੌਲ ਹੈ, ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਕਹਿ ਸਕਦੇ ਨੇ ਕਿ ਇੱਕ ਵਾਰ ਫਿਰ ਤੋਂ ਜਿਹੜੀ ਹੈ ਐਨਡੀਏ ਦੀ ਸਰਕਾਰ ਆ ਰਹੀ।